ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ। ਜੈਸੇ ਸਿੰਬਲ ਦੇਖ ਸੂਆ ਬਿਗਸਾਨਾ, ਅੰਤ ਕੀ ਬਾਰ ਮੂਆ ਲਪਟਾਨਾ। ਪਾਪੀ ਕਾ ਘਰ ਅਗਨੇ ਮਾਹੇ, ਜਲਤ ਰਹੇ ਮਿਟਵੈ ਕਬ ਨਾਹੀ। ਰਹਾਉ। ਹਰ ਕੀ ਭਗਤ ਨ ਦੇਖੈ ਜਾਏ, ਮਾਰਗ ਛੋੜ ਅਮਾਰਗ ਪਾਏ। ਮੂਲੋਂ ਭੂਲਾ ਆਵੈ ਜਾਏ, ਅੰਮ੍ਰਿਤ ਡਾਰ ਲਾਦ ਬਿਖ ਖਾਏ। ਜਿਉ ਬੇਸੁਆ ਕੈ ਪਰੇ ਅਖਾਰਾ, ਕਾਪਰ ਪਹਿਰ ਕਰਹਿ ਸਿੰਗਾਰਾ। ਪੂਰੇ ਤਾਲ ਨਿਹਾਲੇ ਸਾਸ, ਵਾਕੇ ਗਲੇ ਜਮ ਕਾ ਹੈ ਫਾਸ। ਜਾ ਕੇ ਮਸਤਕ ਲਿਖਿਓ ਕਰਮਾ, ਸੋ ਪਜ ਪਰਹੈ ਗੁਰ ਕੀ ਸ਼ਰਨਾ। ਕਹਿਤ ਨਾਮਦੇਉ ਇਹ ਵਿਚਾਰ, ਇਨ ਬਿਧ ਸੰਤੋ ਉਤਰਹੁ ਪਾਰ।